ਕਿ ਸ਼ੋਸ਼ਾ ਛੱਡ ਦਿੱਤਾ ਕੀ ਉਹ ਤਾਂ ਸਰੈਂਡਰ ਹੋ ਰਿਹਾ ਸਰੈਂਡਰ ਕਿੰਦੀ ਅੱਗੇ ਕਰਾਂਗੇ ਉਸ ਪੁਲਿਸ ਅੱਗੇ ਕਰਾਂਗੇ ਜਿੱਥੇ ਪੰਜਾਬ ਦੇ ਵਿੱਚ ਬਠਿੰਡੇ ਜ਼ਿਲ੍ਹੇ ਚ ਦੋ ਤੋਂ ਤਿੰਨ ਕਤਲ ਉਹਨਾਂ ਨੇ ਸੀਐਸਟਾਪ ਚ ਕਰਤੇ ਜੇ ਉਹ ਬੰਦਾ ਇੱਥੇ ਕਿਤੇ ਮੇਰੇ ਨੂੰ ਮਿਲੇ ਵੀ ਤਾਂ ਮੈਂ ਇਹਨੂੰ ਫਰਸਟ ਕਹੂੰਗਾ ਕਿਸੇ ਅਦਾਲਤ ਚ ਪੇਸ਼ ਹੋ ਜਾ ਬਠਿੰਡੇ ਚ ਉਹ ਬੈਟਰ ਹੈ ਕਿਤੇ ਪੁਲਿਸ ਕੋਲ ਪੇਸ਼ ਨਾ ਹੋ ਜੀ ਤੁਸੀਂ ਉਸ ਗੱਲ ਤੇ ਸਾਈਲੈਂਟ ਹੋ ਗਈ ਰੇਪ ਹੈ ਹੀ ਨਹੀਂ ਤੁਸੀਂ ਇਹ ਇਹ ਨਿਯੰਗ ਸਿੰਘਾਂ ਦੇ ਕਰਕੇ ਰੇਪ ਜੁੜ ਰਿਹਾ ਹੋਰ ਇਸ ਕੋਈ ਗੱਲ ਨਹੀਂ ਕਿਉਂਕਿ ਵਰਲਡ ਦੇ ਵਿੱਚ ਇੱਕ ਚੀਜ਼ ਦਿਖਾਉਣੀ ਚਾਹੁੰਦੇ ਨੇ ਕਿ ਇਹ ਨਿਯੰਗ ਸਿੰਘਾਂ ਨੇ ਰੇਪ ਕੀਤਾ ਜੋ ਹਿੰਦੀ ਦੇ ਕੁਝ ਅਖਬਾਰਾਂ ਦੀ ਫਰੰਟ ਨਿਊਜ਼ ਵੀ ਬੜੀ ਕਿ ਤੈਨਾਂ ਨਿਯੰਗ ਸਿੰਘਾਂ ਨੇ ਇੱਕ ਲੜਕੀ ਨਾਲ ਰੇਪ ਕੀਤਾ ਕਿਉਂਕਿ ਇਹੀ ਤਾਂ ਚੀਜ਼ ਉਹ ਭੜ ਰਹੇ ਨੇ ਉਂਦੇ ਫਾਦਰ ਮੇਰੇ ਕੋਲ ਆਏ ਫੈਮਿਲੀ ਮੈਂਬਰ ਅੱਜ ਮੇਰੇ ਕੋਲ ਆਏ ਨੇ ਤਾਂ ਮੈਂ ਇਹਨਾਂ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਉਹਨੂੰ ਪੇਸ਼ ਕਰ ਰਹੇ ਹੋ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈ ਕਿੱਥੇ ਹੈ ਤੇ ਜੇ ਪਤਾ ਹੀ ਨਹੀਂ ਸਾਨੂੰ ਤੇ ਅਸੀਂ ਸਰੈਂਡਰ ਕਿਵੇਂ ਕਰਾਵਾਂਗੇ ਸਾਨੂੰ ਤਾਂ ਇਹ ਨਹੀਂ ਪਤਾ ਕਿ ਪੁਲਿਸ ਕਸਟਡੀ 'ਚ ਹੈ ਕਿਹੜੀ ਸਟੇਟ 'ਚ ਹੈ ਬਾਹਰ ਹੈ ਪਤਾ ਹੀ ਕਿਸੇ ਚੀਜ਼ ਦਾ ਨਹੀਂ ਸੋ ਇੱਕ ਫੇਕ ਨਿਊਜ਼ ਬਣਾਉਣ ਦੀ ਖਾਤਰ ਚੈਨਲਾਂ ਵਾਲਿਆਂ ਨੇ ਸਾਰਾ ਕੋਈ ਜਾਣਬੁੱਝ ਕੇ ਕੀਤਾ ਤੇ ਬਹੁਤ ਗਲਤ ਗੱਲ ਹੈ ਐਹੋ ਜੀ ਗੱਲ ਕਰਨੀ ਨਹੀਂ ਚਾਹੀਦੀ ਭਾਈ ਅਮਰਤਪਾਲ ਨੂੰ ਕੋਈ ਫਾਇਦਾ ਸੀ ਮਹਿਰੋ ਨੂੰ ਫਾਇਦਾ ਉਹਨਾਂ ਦੋ ਮੁੰਡੇ ਮੁੰਡਿਆਂ ਨੂੰ ਕੋਈ ਲਾਲਚ ਹੈ ਕੋਈ ਪੈਸਾ ਆਇਆ ਹੈ ਜਾਨ ਨੂੰ ਮਾਰਨ ਚੋਰਾਂ ਨੂੰ ਪ੍ਰਾਪਰਟੀ ਮਿਲਣੀ ਸੀ ਰੀਜ਼ਨ ਤਾਂ ਕੋਈ ਵੀ ਨਹੀਂ ਮੋਟਿਵ ਤਾਂ ਕੋਈ ਵੀ ਨਹੀਂ ਉਹਨਾਂ ਦਾ ਮੋਟਿਵ ਕੀ ਹੈ ਕੁਝ ਵੀ ਨਹੀਂ ਮਰਡਰ ਕਿਉਂ ਕਰਨ ਗਏ ਇੱਕ ਲੜਕੀ ਨੂੰ ਜਿੰਨੂੰ ਘੱਟੋ ਘੱਟ ਵੀ ਲੱਖਾਂ ਦੀ ਗਿਣਤੀ ਚ ਪਸੰਦ ਤੇ ਲੱਖਾਂ ਦੀ ਗਿਣਤੀ ਜਿਹਨੂੰ ਨਫ਼ਰਤ ਕਰਦੇ ਨੇ ਤਾਂ ਲੱਖਾਂ ਦੀ ਗਿਣਤੀ ਚ ਨਫ਼ਰਤ ਵਾਲਾ ਕਿਹੜਾ ਬੰਦਾ ਮਰਡਰ ਕਰ ਗਿਆ ਕਿਵੇਂ ਕਵਾਂਗੇ ਸਤਿ ਸ਼੍ਰੀ ਅਕਾਲ ਤੁਸੀਂ ਜੁੜੇ ਹੋ ਆਰਐਮਬੀ ਟੈਲੀਵਿਜ਼ਨ ਦੇ ਨਾਲ ਮੈਂ ਸਰਿੰਦਰ ਕੰਬੋਜ਼ ਗੱਲ ਕਰਦੇ ਆਂ ਕਮਲਕੌਰ ਹਤਿਆਕਾਂਡ ਦੇ ਦੋਸ਼ੀ ਅਮਰਿਤਪਾਲ ਸਿੰਘ ਮੈਰੋਂ ਦੀ ਜਿਸ ਨੂੰ ਲੈ ਕੇ ਕਾਫੀ ਚਰਚਾਵਾਂ ਚੱਲ ਰਹੀਆਂ ਨੇ ਉਸੇ ਬਾਬਤ ਗੱਲਬਾਤ ਕਰਦੇ ਆਂ ਸਾਡੇ ਨਾਲ ਨੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ ਖਾਰਾ ਸਾਹਿਬ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕਿਵੇਂ ਦੇਖਦੇ ਹੋ ਜੀ ਕਿ ਅਮਰਿਤਪਾਲ ਸਿੰਘ ਮੈਰੋਂ ਖੁਦ ਨੂੰ ਸਰੈਂਡਰ ਕਰਨਾ ਚਾਹੁੰਦੇ ਨੇ ਨਹੀਂ ਜੀ ਨਹੀਂ ਇਹ ਇੱਕ ਫਾਲਤੂ ਗੱਲ ਬਣਾਈ ਗਈ ਹੈ ਪੰਜਾਬ ਦੇ ਅੰਦਰ ਮੀਡੀਆ ਚੈਨਲ ਨੇ ਬਣਾਈ ਹੈ ਕਿ ਜਾਣ ਬੁੱਝ ਕੇ ਇੱਕ ਆਵਦੀ ਨਿਊਜ਼ ਚਲਾਉਣ ਦੇ ਲਈ ਉਹਦੇ ਫਾਦਰ ਮੇਰੇ ਕੋਲ ਆਏ ਫੈਮਿਲੀ ਮੈਂਬਰ ਅੱਜ ਮੇਰੇ ਕੋਲ ਆਏ ਨੇ ਤਾਂ ਮੈਂ ਇਹਨਾਂ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਉਹਨੂੰ ਪੇਸ਼ ਕਰ ਰਹੇ ਹੋ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈ ਕਿੱਥੇ ਹੈ ਤੇ ਜੇ ਪਤਾ ਹੀ ਨਹੀਂ ਸਾਨੂੰ ਤੇ ਅਸੀਂ ਸਰੈਂਡਰ ਕਿਵੇਂ ਕਰਾਵਾਂਗੇ ਸਾਨੂੰ ਤਾਂ ਇਹ ਨਹੀਂ ਪਤਾ ਕਿ ਪੁਲਿਸ ਕਸਟਡੀ 'ਚ ਹੈ ਕਿਹੜੀ ਸਟੇਟ 'ਚ ਹੈ ਬਾਹਰ ਹੈ ਪਤਾ ਹੀ ਕਿਸੇ ਚੀਜ਼ ਦਾ ਨਹੀਂ ਸੋ ਇੱਕ ਜਾਣ ਬੁੱਝ ਕੇ ਇਹ ਪੰਜਾਬ ਦੇ ਅੰਦਰ ਕੁਝ ਚੈਨਲਾਂ ਨੇ ਆਪਦੇ ਚੈਨਲ ਦੇ ਆਪਦੀ ਵੀਡੀਓ ਚਲਾਉਣ ਦੀ ਖਾਤਰ ਇੱਕ ਸ਼ੋਸ਼ਾ ਛੱਡ ਦਿੱਤਾ ਕੀ ਉਹ ਤਾਂ ਸਰੈਂਡਰ ਹੋ ਰਿਹਾ ਹੈ ਸਰੈਂਡਰ ਕਿੰਦੀ ਅੱਗੇ ਕਰਾਂਗੇ ਉਸ ਪੁਲਿਸ ਅੱਗੇ ਕਰਾਂਗੇ ਜਿੱਥੇ ਪੰਜਾਬ ਦੇ ਵਿੱਚ ਬਠਿੰਡੇ ਜ਼ਿਲ੍ਹੇ 'ਚ ਦੋ ਤੋਂ ਤਿੰਨ ਕਤਲ ਉਹਨਾਂ ਨੇ ਸੀਐਸ ਟਾਪ ਚ ਕਰਤੇ ਨੇ ਜੇ ਉਹ ਬੰਦਾ ਇੱਥੇ ਕਿਤੇ ਮੇਰੇ ਨੂੰ ਮਿਲੇ ਵੀ ਤਾਂ ਮੈਂ ਇਹਨੂੰ ਫਰਸ਼ਟ ਕਹੂੰਗਾ ਕਿਸੇ ਅਦਾਲਤ 'ਚ ਪੇਸ਼ ਹੋ ਜਾ ਬਠਿੰਡੇ 'ਚ ਉਹ ਬੈਟਰ ਹੈ ਕਿਤੇ ਪੁਲਿਸ ਕੋਲ ਪੇਸ਼ ਨਾ ਹੋ ਜੀ ਇਹਨਾਂ ਨੂੰ ਤਾਂ ਵਿਖਾਉਣਾ ਹੀ ਨਹੀਂ ਹੂੰ ਅੱਗੇ 2-3 ਮਰਡਰ ਹੋ ਗਏ ਨੇ ਸੀਐਸਟਾਫ ਦੇ ਵਿੱਚ ਕਿਸੇ ਨੇ ਪੁੱਛਿਆ ਹੀ ਨਹੀਂ ਉਹ ਗਨੇਆਣੇ ਵਾਲੇ ਰੋਂਦੇ ਫਿਰਦੇ ਵਿਚਾਰੇ ਇੱਕ ਉਸ ਤੋਂ ਪਹਿਲਾਂ ਆਏ ਨੇ ਉਹ ਵੀ ਰੋਂਦੇ ਫਿਰਦੇ ਨੇ ਸੋ ਬਠਿੰਡਾ ਪੁਲਿਸ ਦੇ ਵਿੱਚ ਪੇਸ਼ ਹੋਣਾ ਇੱਕ ਸਵਾਏ ਬੇਵਕੂਫੀ ਤੋਂ ਕੁਝ ਵੀ ਨਹੀਂ ਬੈਟਰ ਹੈ ਜੇ ਉਹਨੇ ਪੇਸ਼ ਹੋਣਾ ਹੈ ਪਹਿਲੀ ਗੱਲ ਤਾਂ ਪਤਾ ਹੀ ਨਹੀਂ ਹੈ ਕਿੱਥੇ ਆਓ ਕਿਤੇ ਇਹਨਾਂ ਦੇ ਕੋਲ ਵੀ ਹੋਵੇ ਜੇ ਕਿਤੇ ਬਾਹਰ ਹੋਇਆ ਪੇਸ਼ ਕਰਨਾ ਪਿਆ ਤੇ ਕੋਰਟ 'ਚ ਸਰੈਂਡਰ ਕਰਾਂਗੇ ਇਹਨਾਂ ਦੇ ਕੋਲ ਨਹੀਂ ਕਰਦੇ ਮੈਰੋਂ ਦਾ ਪਰਿਵਾਰ ਕੀ ਕਹਿੰਦਾ ਕਿ ਉਹ ਕੋਰਟ ਤੇ ਵਿੱਚ ਪੇਸ਼ ਹੋਵੇਗਾ ਜਾਂ ਨਹੀਂ ਨਹੀਂ ਉਹਨਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਦਾ ਮੈਂ ਉਹਨਾਂ ਨੂੰ ਪਹਿਲੇ ਸਵਾਲ ਇਹ ਪੁੱਛਿਆ ਕਿ ਬਹੁਤ ਚੈਨਲਾਂ ਦੇ ਉੱਪਰ ਇੱਕ ਗੱਲ ਆ ਰਹੀ ਹੈ ਕਿ ਉਹ ਮੈਰੋ ਪੇਸ਼ ਹੋ ਰਿਹਾ ਹੈ ਉਹ ਕਹਿੰਦੇ ਵਕੀਲ ਸਾਹਿਬ ਸਾਨੂੰ ਤਾਂ ਪਤਾ ਹੀ ਨਹੀਂ ਹੈ ਕਿਥੇ ਹੋ ਤੇ ਮੈਂ ਤੁਹਾਡੀ ਕਿਸੇ ਚੈਨਲ ਨਾਲ ਗੱਲ ਹੋਈ ਹੋਵੇ ਕਹਿੰਦੇ ਸੀ ਕੀਤੀ ਨਹੀਂ ਕਿਸੇ ਨਾਲ ਉਹ ਕਿਉਂ ਕਿ ਉਹਨਾਂ ਦਾ ਫਾਦਰ ਅੱਜ ਮੇਰੇ ਕੋਲ ਪਹਿਲੀ ਵਾਰ ਆਏ ਨੇ ਪਹਿਲਾਂ ਮੈਂ ਉਹਨਾਂ ਨੂੰ ਮਿਲਿਆ ਨਹੀਂ ਕਿਤੇ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਵਕੀਲ ਹੋ ਤਾਂ ਮੈਂ ਕਿਹਾ ਕਿ ਬਿਤੇ ਸਰੈਂਡਰ ਕਰ ਰਹੇ ਹੋ ਕਿ ਨਾ ਸਰੈਂਡਰ ਸਾਨੂੰ ਪਤਾ ਹੀ ਨਹੀਂ ਅਸੀਂ ਕਿਸੇ ਚੈਨਲ ਵਾਲੇ ਨੂੰ ਕਿਹਾ ਹੀ ਨਹੀਂ ਕਿ ਸਰੈਂਡਰ ਅਸੀਂ ਮੁੰਡਾ ਕਰਨਾ ਹੈ ਸਾਨੂੰ ਤਾਂ ਪਤਾ ਹੀ ਨਹੀਂ ਸੋ ਇੱਕ ਫੇਕ ਨਿਊਜ਼ ਬਣਾਉਣ ਦੀ ਖਾਤਰ ਚੈਨਲਾਂ ਵਾਲਿਆਂ ਨੇ ਸਾਰਾ ਕੁਝ ਜਾਣਬੁੱਝ ਕੇ ਕੀਤਾ ਤੇ ਬਹੁਤ ਗਲਤ ਗੱਲ ਹੈ ਇਹੋ ਜੀ ਗੱਲ ਕਰਨੀ ਨਹੀਂ ਚਾਹੀਦੀ ਮੈਰੋਂ ਦੇ ਸਾਥੀ ਜੋ ਜਿਨ੍ਹਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਉਹਦੇ ਬਾਰੇ ਕੋਰਟ ਕੀ ਕਹਿੰਦੀ ਹੈ ਜੀ ਦੇਖੋ ਕੋਰਟ ਦੇ ਵਿੱਚ ਅੱਜ ਪੁਲਿਸ ਆਈ ਸੀ ਉਹਨਾਂ ਨੇ ਕਿਹਾ ਕਿ ਜੇ ਅਸੀਂ ਜੁਡੀਸ਼ੀਅਲ ਰਿਮਾਨ ਚਾਹੁੰਦੇ ਆ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ ਤੇ ਅਸੀਂ ਵੀ ਜੁਡੀਸ਼ੀਅਲ ਹੀ ਮੰਗਣਾ ਸੀ ਤਾਂ ਉਸ ਦੇ ਵਿੱਚ ਇੱਕ ਚੀਜ਼ ਬੜੀ ਵਧੀਆ ਕਲੀਅਰ ਆ ਗਈ ਕਿ ਤਿੰਨ ਤੇ ਦੋ ਪੰਜ ਦਿਨ ਦਾ ਰਮਾਨ ਟੋਟਲ ਜਾਇਸ ਇਹਨਾਂ ਨੇ ਪੰਜਾਂ ਦਿਨਾਂ ਚ ਇਹਨਾਂ ਕੋਲ ਕੋਈ ਵੈਪਨ ਤਾਂ ਹੈ ਹੀ ਨਹੀਂ ਸੀ ਕੋਈ ਚੀਜ਼ ਵੀ ਇਸ ਕੇਸ ਦੀ ਰਿਕਵਰ ਨਹੀਂ ਹੋਈ ਪੁਲਿਸ ਦੇ ਵਿੱਚੋਂ ਕੁਝ ਵੀ ਨਹੀਂ ਹੋਇਆ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਕਮਲਕੌਰ ਮਹਿਰੋਂ ਦੇ ਘਰ ਵੀ ਰਹੀ ਹੈ ਨਹੀਂ ਜੀ ਨਹੀਂ ਪੋਸੀਬਲ ਹੀ ਨਹੀਂ ਚੱਲਣ ਨੂੰ ਕੀ ਹੈ ਤਾਂ ਕੱਲ ਦੇ ਪਰਸੋਂ ਇੱਕ ਨਿਊਜ਼ ਚੱਲਦੀ ਸੀ ਰੇਪ ਹੋਇਆ ਫਿਰ ਪੁਲਿਸ ਉਸ ਗੱਲ ਤੇ ਸਾਈਲੈਂਟ ਹੋ ਗਈ ਰੇਪ ਹੈ ਹੀ ਨਹੀਂ ਸੋ ਚੱਲਣ ਨੂੰ ਛੱਡੋ ਜੀ ਚੱਲਣ ਨੂੰ ਤਾਂ ਹੁਣ ਕੁਝ ਬੰਦੇ ਜਿਹੜੇ ਐਂਟੀ ਇੱਕ ਨਿਹੰਗ ਸਿੰਘ ਨੇ ਐਂਟੀ ਉਹ ਪੱਗਦੇ ਨੇ ਤਾਂ ਇੱਕ ਗੱਲ ਬਣਾ ਜਾਣ ਬੁੱਝ ਕੇ ਫਿਜ਼ੀਕਲ ਰਿਲੇਸ਼ਨਾਂ 'ਚ ਕਰਨ ਲੱ ਜਾ ਰਹੇ ਨੇ ਜਿਹੜਾ ਸ਼ਰਮ ਹੋਣੀ ਚਾਹੀਦੀ ਹੈ ਉਹ ਜੀ ਗੱਲ ਕਰਨ ਲੱਗਿਆਂ ਨੂੰ ਜਿਹੜੀ ਗੱਲ ਇਸ ਕੇਸ ਨਾਲ ਲਿੰਕ ਨਹੀਂ ਬਣਦਾ ਤੇ ਜੋ ਤੁਸੀਂ ਰਿਲੇਸ਼ਨ ਬਣਾ ਰਹੇ ਹੋ ਇਹੋ ਜੀ ਤਾਂ ਗੱਲ ਹੀ ਹੈਣੀ ਇਸ ਕੇਸ ਦੇ ਵਿੱਚ ਕੁਝ ਗੱਲ ਵੀ ਕਮਲਕੌਰ ਦੀ ਪੋਸਟਮਾਰਟਮ ਰਿਪੋਰਟ ਆਈ ਹੈ ਉਹਦੇ ਵਿੱਚ ਕੀ ਕੁਝ ਦੱਸਿਆ ਗਿਆ ਜੀ ਨਹੀਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਕੋਈ ਵੀ ਜਿਹੜਾ ਤੁਸੀਂ ਪੁੱਛਣਾ ਚਾਹੋਣੇ ਕੋਈ ਰੋਪ ਰੇਪ ਨਹੀਂ ਆਇਆ ਕੁਝ ਨਹੀਂ ਆਇਆ ਇੱਕ ਜੇ ਉਹਦੀ ਡੈਥ ਹੋਈ ਹੈ ਗਲ ਸਾਹ ਬੰਦ ਹੋਣ ਕਰਕੇ ਹੋਗੀ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ ਉਹ ਮਰਡਰ ਬਾਰੇ ਤਾਂ ਮੈਂ ਕਿਹਾ ਹੀ ਨਹੀਂ ਮੈਂ ਤਾਂ ਇਹ ਕਹਿਣਾ ਮਰਡਰ ਅਸੀਂ ਕੀਤਾ ਹੀ ਨਹੀਂ ਸਾਡੇ ਬੰਦਿਆਂ ਨੇ ਕੀਤਾ ਹੀ ਨਹੀਂ ਮਰਡਰ ਕੀਤਾ ਜਾਂ ਕਿਵੇਂ ਉਹਨੇ ਫਾਇਆ ਲਿਆ ਜਾਂ ਕੁਝ ਹੋਇਆ ਉਹ ਗੱਲ ਡਿਫਰੈਂਟ ਹੈ ਕਿਉਂਕਿ ਸੋਸ਼ਲ ਮੀਡੀਆ ਤੇ ਕਾਫੀ ਚੱਲ ਰਿਹਾ ਕਿ ਉਹਦੇ ਪ੍ਰਾਈਵੇਟ ਪਾਰਟ ਸੇ ਨਿਸ਼ਾਨ ਵੀ ਆਏ ਨੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਇਹਦੇ ਬਾਰੇ ਨਹੀਂ ਨਹੀਂ ਉਹ ਇੰਜਰੀ ਕਿੰਨੀ ਪੁਰਾਣੀ ਐ ਕਦੋਂ ਦੀ ਐ ਇਹ ਗੱਲਾਂ ਤਾਂ ਅਜੇ ਜਦੋਂ ਐਵੀਡੈਂਸ ਆਊਗੀ ਤਾਂ ਹੀ ਐ ਨਾ ਜੀ ਉਹ ਤਾਂ ਨਹੀਂ ਕਈ ਵੀਡੀਓ ਇਸ ਇਸ ਤਰ੍ਹਾਂ ਦੀਆਂ ਵਾਇਰਲ ਹੋ ਰਹੀਆਂ ਨੇ ਜਿਨ੍ਹਾਂ 'ਚ ਬਹੁਤ ਕੁਝ ਐ ਠੀਕ ਐ ਨਾ ਜਿਹੜੇ ਬੰਦੇ ਨੇ ਜਾਂ ਨੇ ਸੁਸਾਇਸਾਈਡ ਕੀਤਾ ਜਾਂ ਕੁਝ ਕਤਲ ਹੋਇਆ ਉਹ ਕਿੱਥੇ ਕਿਸੇ ਨੂੰ ਕੋਈ ਨਿਸ਼ਾਨ ਪੈ ਗਿਆ ਜਾਂ ਕੁਝ ਹੋਇਆ ਤਾਂ ਗੱਲਾਂ ਡਿਫਰੈਂਟ ਨੇ ਤੇ ਰੇਪ ਦੀ ਅਜਿਹੀ ਕੋਈ ਗੱਲ ਨਹੀਂ ਇਸ ਕੇਸ ਦੇ ਅੰਦਰ ਤੁਸੀਂ ਇਸ ਕੇਸ ਨੂੰ ਚੰਗੀ ਤਰ੍ਹਾਂ ਸਟੱਡੀ ਕੀਤਾ ਚੰਗੀ ਤਰ੍ਹਾਂ ਇਸ ਚੀਜ਼ ਨੂੰ ਦੇਖ ਰਿਹਾ ਹਾਂ ਇਹ ਅੱਗੇ ਕੇਸ ਕਿ ਕਿੱਥੋਂ ਤੱਕ ਜਾ ਸਕਦਾ ਹੈ ਦੇਖੋ ਬਲਾਈਂਡ ਮਰਡਰ ਹੈ ਕੋਈ ਇਸ ਐਵਿਡੈਂਸ ਨਹੀਂ ਆਉਣੀ ਕੁਝ ਨਹੀਂ ਆਉਣਾ ਇਸ ਦੇ ਵਿੱਚ ਜੋ ਮਰਜੀ ਪੁਲਿਸ ਕਹੀ ਚੱਲੇ ਸਾਨੂੰ ਪਤਾ ਸਾਡੇ ਬੰਦੇ ਇਨੋਸੈਂਟ ਨੇ ਤੇ ਨਹੀਂ ਕਿਉਂ ਇਹਦੇ ਨਾਲ ਤੁਸੀਂ ਇਹ ਨਿਯੰਗ ਸਿੰਘਾਂ ਦੇ ਕਰਕੇ ਰੇਪ ਜੁੜ ਰਿਹਾ ਹੈ ਹੋਰ ਇਸ ਕੋਈ ਗੱਲ ਨਹੀਂ ਕਿਉਂਕਿ ਵਰਲਡ ਦੇ ਵਿੱਚ ਇੱਕ ਚੀਜ਼ ਦਿਖਾਉਣੀ ਚਾਹੁੰਦੇ ਨੇ ਕਿ ਇਹ ਨਿਯੰਗ ਸਿੰਘਾਂ ਨੇ ਰੇਪ ਕੀਤਾ ਜੋ ਹਿੰਦੀ ਦੇ ਕੁਝ ਅਖਬਾਰਾਂ ਦੀ ਫਰੰਟ ਨਿਊਜ਼ ਵੀ ਬਣੀ ਹੈ ਕਿ ਤੇਨੇ ਨਿਹੰਗ ਸਿੰਘਾਂ ਨੇ ਇੱਕ ਲੜਕੀ ਨਾਲ ਰੇਪ ਕੀਤਾ ਕਿਉਂਕਿ ਇਹੀ ਤਾਂ ਚੀਜ਼ ਉਹ ਭਾਲ ਰਹੇ ਨੇ ਹਿੰਦੁਸਤਾਨ ਦੀ ਹਕੂਮਤ ਪੰਜਾਬ ਸਰਕਾਰ ਇੱਕੋ ਚੀਜ਼ ਭਾਲਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਨਿਹੰਗ ਸਿੰਘਾਂ ਨੂੰ ਐਸ ਚੀਜ਼ ਦੇ ਵਿੱਚ ਨਾਵਜਿਤ ਕੀਤਾ ਜਾਵੇ ਤਾਂ ਉਹ ਗੱਲ ਤਾਂ ਬੜੀ ਕਰੀਆ ਰਹੁੰਦੇ ਨਾਲ ਕੋਈ ਰੇਪ ਹੀ ਨਹੀਂ ਹੋਇਆ ਕਾਫੀ ਨਿਹੰਗ ਸਿੰਘਾਂ ਦੀਆਂ ਵੀ ਵੀਡੀਓ ਸਾਹਮਣੇ ਆ ਰਹੀਆਂ ਉਹ ਦੱਸ ਰਹੇ ਨੇ ਕਿ ਮੈਰੋਂ ਕਾਫੀ ਡਿਫਾਲਟਰ ਹੈ ਨਹੀਂ ਜੀ ਡਿਫਾਲਟਰ ਇੱਕ ਬੰਦੇ 'ਚ ਚਲੋ ਉਹਨਾਂ ਦੀ ਨਿਗਾ 'ਚ ਕੋਈ ਔਗਣ ਹੈ ਤਾਂ ਉਹ ਔਗਣ ਡਿਫਰੈਂਟ ਹੈ ਆਪਾਂ ਇਹ ਥੋੜਾ ਕੀ ਕੋਈ ਬੰਦੇ ਨੇ ਕੋਈ ਔਗਣ ਹੈ ਕਿਸੇ ਬੰਦੇ 'ਚ ਆਪਾਂ ਉਹਨੂੰ ਰੇਪ 'ਚ ਰੇਪਿਸਟ ਮੰਨ ਲਾਂਗੇ ਉਹਨੂੰ ਆਪਾਂ 302 ਦੇ ਵਿੱਚ ਕਤਲਕਿਰਚ ਮੰਨ ਲਾਂਗੇ ਇਹ ਥੋੜਾ ਕੀ ਜੇ ਕਿਤੇ ਕ੍ਰਾਈਮ ਹੋਇਆ ਹੈ ਤੇ ਪ੍ਰੀਜ਼ਿਊਮ ਕਰ ਲਓ ਕਿ ਉਹ ਬੰਦਾ ਹੀ ਉੱਥੇ ਹੋਊਗਾ ਇਹ ਗੱਲਾਂ ਥੋੜੀਆਂ ਹੁੰਦੀਆਂ ਕਿਉਂਕਿ ਕਾਫੀ ਹੱਕ ਵਿੱਚ ਵੀ ਆਏ ਨੇ ਕਿ ਮਹਿਰੋਂ ਕਾਫੀ ਸਹੀ ਵੀ ਆ ਪਰ ਕਈ ਇਹਦੇ ਆਬਜੈਕਸ਼ਨ 'ਚ ਵੀ ਨੇ ਨਹੀਂ ਦੁਨੀਆ ਦੇ ਵਿੱਚ ਤਾਂ ਕਿਸੇ ਵੀ ਇੱਕ ਬੰਦੇ ਦੀ ਕਿਸੇ ਨੇ ਲਗਾਤਾਰ ਸਲਾਹਤ ਨਹੀਂ ਕੀਤੀ ਉਹ ਤਾਂ ਜੇ ਰੱਬ ਹੋਵੇ ਤੇ ਰੱਬ ਨੂੰ ਵੀ 10 ਬੰਦੇ ਗਾਲਾਂ ਕੱਢੀ ਜਾਂਦੇ ਨੇ ਤੇ 20 ਉਹਨਾਂ ਮੰਨ ਨਹੀਂ ਜਾਂਦੇ ਇਹ ਤਾਂ ਗੱਲਾਂ ਨਹੀਂ ਹੋ ਸਕਦੀਆਂ ਠੀਕ ਹੈ ਨਾ ਜ਼ਰੂਰੀ ਨਹੀਂ ਕਿ ਸਾਰੇ ਜਾਂ ਭਾਈ ਅਮਰਤਪਾਲ ਮਹਿਰੋ ਨੂੰ ਪਸੰਦੀ ਕਰਦੇ ਨੇ ਜਾਂ ਸਾਰੇ ਉਹਦੇ ਉਲਟ ਹੋਣਗੇ ਤੇ ਉਲਟ ਹੋਣ ਦਾ ਮਤਲਬ ਇਹ ਨਹੀਂ ਕਿ ਜਿਹੜੇ ਕੋਈ ਕ੍ਰਾਈਮ ਹੋਇਆ ਹੈ ਉਸ ਬੰਦੇ ਨੂੰ ਪਾ ਦਿਓ ਕਾਰਨ ਕੀ ਹੈ ਉਹ ਬੰਦੇ ਨੇ ਬਹੁਤ ਲੋਕ ਬਹੁਤ ਲੋਕਾਂ ਦੀਆਂ ਗੁਝੀਆਂ ਗੱਲਾਂ ਉਹਨੇ ਰੀਓਪਨ ਕੀਤੀਆਂ ਸੀ ਤਾਂ ਹੁਣ ਪ੍ਰੋਬਲਮ ਇਹ ਹੈ ਕਿ ਅਗਰ ਉਸ ਬੰਦੇ ਦਾ ਡਾਊਟ ਕ੍ਰੀਏਟ ਸੀ ਉਸ ਤੇ ਤੇ ਮੈਨੂੰ ਲੱਗਦਾ ਉਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਸਾਰਾ ਕੁਝ ਨੂੰ ਮਰਦਾ ਇਸ ਕੇਸ ਦੇ ਵਿੱਚ ਸੋ ਇੱਕ ਬੜਾ ਗਲਤ ਹੈ ਚੰਗੀ ਗੱਲ ਨਹੀਂ ਉਹ ਬੰਦਾ ਇਨੋਸੈਂਟ ਹੈ ਦੂਜੇ ਜਿਹੜੇ ਦੋ ਨਾਲ ਮੁੰਡੇ ਰਹੇ ਉਹ ਵੀ ਇਨੋਸੈਂਟ ਨੇ ਕੋਈ ਇਹੋ ਜਿਹਾ ਮਰਡਰ ਨਹੀਂ ਕੀਤਾ ਨਾ ਹੀ ਕੋਈ ਜੀ ਘਟਨਾ ਹੋਈ ਹੈ ਉੱਥੇ ਮੈਰੋਂ ਦੇ ਬੈਕਗ੍ਰਾਉਂਡ ਨੂੰ ਕਿਵੇਂ ਦੇਖਦੇ ਆ ਜੀ ਨਹੀਂ ਬੈਕਗ੍ਰਾਉਂਡ ਦੇ ਨਾਲ ਆਪਾਂ ਕਿਸੇ ਅਫੈਂਸਰ ਨੂੰ ਨਹੀਂ ਜੋੜ ਸਕਦੇ ਇਹ ਥੋੜਾ ਸੋਦਾ ਕੀ ਕੋਈ ਬੈਕਗ੍ਰਾਉਂਡ ਜੇ ਚੰਗਾ ਬੰਦਾ ਹੈ ਬਹੁਤ ਚੰਗਾ ਹੈ ਤੇ ਉਹ ਕ੍ਰਾਈਮ ਨਹੀਂ ਕਰ ਸਕਦਾ ਜੇ ਬਾਇ ਬੈਕਗ੍ਰਾਉਂਡ ਬੈਕਗ੍ਰਾਉਂਡ ਬਹੁਤ ਮਾੜੀ ਹੈ ਤਾਂ ਆਪਾਂ ਕਹਿੰਦੇ ਕਿ ਉਹ ਕ੍ਰਾਈਮ ਨਹੀਂ ਕਰ ਇਹ ਡਿਫਰੈਂਟ ਚੀਜ਼ਾਂ ਨੇ ਇਹਨੂੰ ਆਪਾਂ ਜੋੜ ਨਹੀਂ ਸਕਦੇ ਗੱਲ ਉਸ ਇਨਸੀਡੈਂਟ ਦੀ ਹੈ ਗੱਲ ਉਸ ਲੇਡੀ ਦੇ ਮਰਡਰ ਦੀ ਹੈ ਤਾਂ ਕੀ ਉਸ ਮਰਡਰ ਦੇ ਵਿੱਚ ਭਾਈ ਅਮਰਤਪਾਲ ਨੂੰ ਕੋਈ ਫਾਇਦਾ ਸੀ ਬਹਿਰ ਨੂੰ ਫਾਇਦਾ ਉਹਨਾਂ ਦੋ ਮੁੰਡਿਆਂ ਨੂੰ ਕੋਈ ਲਾਲਚ ਹੈ ਕੋਈ ਪੈਸਾ ਆਇਆ ਹੈ ਜਾਂ ਉਹਨੂੰ ਮਾਰਨ ਚ ਉਹਨਾਂ ਨੂੰ ਪ੍ਰਾਪਰਟੀ ਮਿਲਣੀ ਸੀ ਕੋ ਰੀਜ਼ਨ ਤਾਂ ਕੋਈ ਵੀ ਨਹੀਂ ਮੋਟਿਵ ਤਾਂ ਕੋਈ ਵੀ ਨਹੀਂ ਉਹਨਾਂ ਦਾ ਮੇਨ ਤਾਂ ਮੋਟਿਵ ਆਊਗਾ ਮੋਟਿਵ ਕੀ ਐ ਕੁਝ ਵੀ ਨਹੀਂ ਮਰਡਰ ਕਿਉਂ ਕਰਨ ਗਿਓ ਇੱਕ ਲੜਕੀ ਨੂੰ ਜਿੰਨੂੰ ਘਟੋ ਘੱਟ ਵੀ ਲੱਖਾਂ ਦੀ ਗਿਣਤੀ ਚ ਪਸੰਦ ਤੇ ਲੱਖਾਂ ਦੀ ਗਿਣਤੀ ਚ ਉਹਨੂੰ ਨਫ਼ਰਤ ਕਰਦੇ ਨੇ ਤੋ ਲੱਖਾਂ ਦੀ ਗਿਣਤੀ ਚ ਨਫ਼ਰਤ ਵਾਲਾ ਕਿਹੜਾ ਬੰਦਾ ਮਰਡਰ ਕਰ ਗਿਆ ਕਿਵੇਂ ਕਵਾਂਗੇ ਆਪਾਂ ਸੋ ਇੱਕ ਬੇਤੁਕੀ ਗੱਲ ਆ ਪੰਜਾਬ ਦਾ ਮੀਡੀਆ ਵੀ ਸਾਰਾ ਉਸ ਦੇ ਮਗਰ ਲੱਗਿਆ ਹੋਇਆ ਤੇ ਇੱਕ ਤੁਸੀਂ ਹੋਰ ਦੇਖੋ ਜਿਹੜੇ ਪੰਜਾਬ ਦੇ ਪੋਲੀਟੀਸ਼ਨ ਨੇ ਉਹ ਬਿਲਕੁਲ ਸਾਇਲੈਂਟ ਨੇ ਬਿਲਕੁਲ ਤੁਸੀਂ ਨੋਟ ਕਰਿਆ ਜੇ ਇਹਨਾਂ ਦਾ 4.5 ਹੁਣ ਤਾਂ ਬੋਲ ਪੈਂਦੇ ਇੱਥੇ ਵੀ ਵੋਟ ਕਿਉਂਕਿ ਅਮਰਤਪਾਲ ਮੈਰੋ ਉਹਨਾਂ ਲੋਕਾਂ ਦੇ ਉਲਟ ਸੀ ਉਹਨਾਂ ਡੇਰਿਆਂ ਦੇ ਉਲਟ ਸੀ ਜਿੱਥੇ ਕ੍ਰਾਈਮ ਹੁੰਦਾ ਸੀ ਤੇ ਪੋਲੀਟੀਸ਼ੀਅਨ ਉਹ ਇਹ ਕਿ ਉਹ ਤੇ ਰੋਸਣਾ ਜਾਣ ਤੁਹਾਨੂੰ ਵੋਟਾਂ ਨਹੀਂ ਪੈਣੀਆਂ ਇੱਥੇ ਕੋ ਫਰਕ ਹੈ ਕੱਲੀ ਵੋਟ ਵੋਟ ਕਰਦੇ ਇਹਨਾਂ ਨੇ ਪੱਠਾ ਬਾਕੇ ਰੱਖਤਾ ਸੋਸਾਇਟੀ ਦਾ ਮੈਰੋ ਨੇ ਜਿਵੇਂ ਕਿ ਕਾਨੂੰਨ ਨੂੰ ਆਪਣੇ ਹੱਥੇ ਚ ਲਿਆ ਹੈ ਕੀ ਲੱਗਦਾ ਕਿ ਇਸ ਤਰ੍ਹਾਂ ਅਸ਼ੀਲਤਾ ਰੁਕ ਸਕਦੀ ਹੈ ਨਹੀਂ ਮੈਂ ਕਹਿੰਦਾ ਉਹਨੇ ਹੱਥ 'ਚ ਲਿਆ ਹੀ ਨਹੀਂ ਮੈਰੋ ਨੇ ਕਾਨੂੰਨ ਕੋਈ ਵੀ ਹੱਥ 'ਚ ਨਹੀਂ ਲਿਆ ਪਰ ਜਿਹੜੇ ਬੰਦੇ ਨੇ ਮਾਰਿਆ ਹੈ ਇੱਕ ਮੈਸੇਜ ਹੈ ਜੀ ਆਪਾਂ ਜੇ ਕੋਈ ਜੰਗਲ ਦੇ ਵਿੱਚ ਕਿਤੇ ਨਾ ਕਿਤੇ ਕੋਈ ਜੀਵ ਜਾਨਵਰ ਤੰਗ ਕਰਦਾ ਤੇ ਆਪਾਂ ਨੂੰ ਮਾਰ ਦਿੰਨੇ ਆ ਤਾਂ ਮੈਸੇਜ ਜਾਂਦਾ ਉਹ ਏਰੀਆ 'ਚ ਦੁਬਾਰਾ ਹਮਲੇ ਨਹੀਂ ਹੁੰਦੇ ਕਈ ਵਾਰ ਹੂੰ ਕਈ ਵਾਰ ਆਪਣੇ ਇਹੋ ਜਿਹੀ ਚੀਜ਼ਾਂ ਆਣੇ ਜਿਹੜੀਆਂ ਮੈਸੇਜ ਛੱਡ ਜਾਂਦੀਆਂ ਨੇ ਸੋਸਾਇਟੀ ਦੇ ਉੱਪਰ ਤਾਂ ਜਿਹੜੇ ਬੰਦੇ ਨੇ ਵੀ ਮਰਡਰ ਕੀਤਾ ਦੇਖੋ ਸੋਸ਼ਲ ਮੀਡੀਆ ਦੇ ਉੱਪਰ ਇਸ ਵਕਤ ਬਹੁਤ ਗੰਦਾ ਹੈ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਜਿਹੜੀਆਂ ਸਬੰਧ ਵਿੱਚ ਗੱਲਾਂ ਨੇ ਉਹ ਬਿਲਕੁਲ ਓਪਨ ਚੱਲਦੀਆਂ ਪਈਆਂ ਨੇ ਹਰ ਇੱਕ ਸੁਸਾਇਟੀ ਦਾ ਨਿਯਮ ਹੈ ਪਰਦਾ ਜ਼ਰੂਰ ਚਾਹੀਦਾ ਹੈ ਆਪਾਂ ਕਿਸੇ ਚੀਜ਼ ਨੂੰ ਓਪਨ ਇਹੋ ਜੀ ਸੁਸਾਇਟੀ ਜਿੱਥੇ ਰਹਿ ਰਹੇ ਆ ਇਹ ਗੱਲਾਂ ਬਰਦਾਸ਼ਤ ਕਰਨ ਵਾਲੀਆਂ ਨਹੀਂ ਹੁੰਦੀਆਂ ਕਮਰੇ ਤਾਂ ਬਣਾਏ ਨੇ ਕਚਾਰ ਦੁਵਾਰੀਆਂ ਤਾਂ ਕੀਤੀਆਂ ਨੇ ਕੱਪੜੇ ਤਾਂ ਪਾਉਣੇ ਆਪਾਂ ਕਿ ਇੱਕ ਸਾਡਾ ਨਿਯਮ ਹੈ ਸੁਸਾਇਟੀ ਦਾ ਇੱਕ ਸਿਸਟਮ ਹੈ ਰਹਿਣ ਦੇ ਲਈ ਜੇ ਅਸੀਂ ਘਰ ਵੀ ਢਾ ਦੀਏ ਕੱਪੜੇ ਵੀ ਨਾ ਪਾਈਏ ਤੋ ਸੋਸਾਇਟੀ ਕਿੱਧਰ ਚਲੀ ਜਾਏਗੀ ਸੋ ਸੋਸਾਇਟੀ ਨੂੰ ਰੋਕਣ ਦੇ ਲਈ ਉਹਨੂੰ ਇੱਕ ਕਾਬੂ ਚ ਕਰਨ ਲਈ ਕਾਨੂੰਨ ਵੀ ਬਣਾਏ ਨੇ ਜੇਲਾ ਵੀ ਚਾਰਦਵਾਰੀ ਬਣਾਈ ਹੈ ਇਸੇ ਕਰਕੇ ਕਿ ਬੰਦਾ ਇੱਕ ਜੰਗਲੀ ਜਾਨਵਰ ਟਾਈਪ ਹੈ ਇਹਨੂੰ ਰੋਕਣਾ ਵੀ ਪੈਣਾ ਹੈ ਜਿਵੇਂ ਕਿ ਸੋਸ਼ਲ ਮੀਡੀਆ ਸਟਾਰਾਂ ਨੂੰ ਸਿਕਿਉਰਟੀਆਂ ਤੱਕ ਦਿੱਤੀਆਂ ਜਾ ਰਹੀਆਂ ਉਹਦੇ ਬਾਰੇ ਕਿਵੇਂ ਦੇਖਦੇ ਹੋ ਉਹ ਬਹੁਤ ਗਲਤ ਗੱਲ ਹੈ ਕੀ ਮੈਸੇਜ ਦੇ ਰਹੀ ਹੈ ਸਰਕਾਰ ਇਹ ਕਹੇ ਭਾਈ ਕੁੜੀਏ ਤੂੰ ਅੱਗੇ ਤੋਂ ਗੰਦ ਨਹੀਂ ਬੋਲਣਾ ਚੁੱਪ ਕਰਕੇ ਘਰੇ ਬੈਠ ਤੂੰ ਕੀ ਸੋਸਾਇਟੀ ਦਾ ਭਲਾ ਕਰਨ ਲੱਗੀ ਹੈ ਸੋਪਣ ਕਰ ਰਹੀ ਹੈ ਕਿੱਡੀ ਕੋ ਚੰਗੀ ਗੱਲ ਹੈ ਇਨੇ ਜਿਹੇ ਬੱਚਿਆਂ ਦਾ ਫਿਊਚਰ ਕੀ ਰਹੇਗਾ ਪਬਲਿਕ ਨਿਊਸੈਂਸ ਪੈਦਾ ਕਰ ਰਹੀ ਹੈ ਤੂੰ ਤਾਂ ਉਹਦਾ ਜਿਹੜਾ ਸੋਸ਼ਲ ਅਕਾਊਂਟ ਜੋ ਨਾਲ ਹੈਗਾ ਹੈ ਉਹ ਇਹਨੂੰ ਬੰਦ ਕਰਨਾ ਚਾਹੀਦਾ ਹੈ ਇਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ